Preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦੀ ਅਗਵਾਈ ਤਹਿਤ ਪੰਜਾਬ ਸਰਕਾਰ ਹਰੇਕ ਹੜ੍ਹ ਪੀੜ੍ਹਤ ਪਰਿਵਾਰ ਨੂੰ ਬਣਦਾ ਮੁਆਵਜ਼ਾ ਦੇਣਾ ਯਕੀਨੀ ਬਣਾ ਰਹੀ ਹੈ ਅਤੇ ਸਮੂਹ ਅਧਿਕਾਰੀਆਂ ਨੂੰ ਹਦਾਇਤਾਂ ਕੀਤੀਆਂ ਗਈਆਂ ਹਨ ਕਿ ਜਲਦ ਹੀ ਹਰੇਕ ਪੀੜ੍ਹਤ ਪਰਿਵਾਰ ਨੂੰ ਬਣਦਾ ਮੁਆਵਜ਼ਾ ਉਹਨਾਂ ਦੇ ਬੈਂਕ ਖਾਤਿਆਂ ਵਿੱਚ ਪਾਇਆ ਜਾਵੇ ਤਾਂ ਜੋ ਹੜ੍ਹ ਪੀੜ੍ਹਤ ਪਰਿਵਾਰ ਦੀ ਮਦਦ ਹੋ ਸਕੇ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਵਿਧਾਇਕ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੇ ਸਬ ਡਿਵੀਜ਼ਨ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਸ਼ਾਹਪੁਰ ਗੁਰਾਇਆ, ਭਗਤਾਣਾ ਤੁਲੀਆਂ, ਅਗਵਾਨ, ਸ਼ਕਰੀ ਅਤੇ ਮਛਰਾਲਾ ਦੇ 935 ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਖਰਾਬੇ ਦੀ ਰਾਸ਼ੀ ਵੰਡਣ ਉਪਰੰਤ ਕੀਤਾ।
ਵੱਖ-ਵੱਖ ਪਿੰਡਾਂ ਤੋਂ ਆਏ ਮੇਰੇ ਕਿਸਾਨ ਵੀਰੋ, ਮੇਰੀਆਂ ਭੈਣਾਂ, ਤੁਹਾਡਾ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ। ਤਾਂ ਮੈਂ ਗੁਸਤਾਖੀ ਦੀ ਮਾਫੀ ਕਿ ਮੈਂ ਤੁਹਾਡੇ 'ਚ ਲੇਟ ਆਇਆ, ਤਾਂ ਤੁਸੀਂ ਮੈਨੂੰ ਕਾਫੀ ਸਮੇਂ ਤੋਂ ਵੇਟ ਕਰ ਰਹੇ ਹੋ। ਉਹਦਾ ਕਾਰਨ ਹੈ ਕਿ ਸੀਐਮ ਸਾਹਿਬ ਸ਼ਨੀਵਾਰ ਨੂੰ ਸਪੈਸ਼ਲ ਤੌਰ ਤੇ ਡੇਰਾ ਬਾਬਾ ਨਾਨਕ ਜਗ੍ਹਾ ਦੇ ਡਿਸਾਈਡ ਕਰ ਰਹੇ ਆ ਕਿ ਉਹਨਾਂ ਡੇਰਾ ਬਾਬਾ ਨਾਨਕ ਆਉਣਾ ਜਾਂ ਕਲਾਨੌਰ ਆਉਣਾ, ਇਸ ਕਰਕੇ ਮੈਂ ਲੇਟ ਹੋਇਆ। ਮੈਂ ਤਾਂ ਕਰਕੇ ਉਸ ਗੱਲ ਦੀ ਮਾਫੀ ਚਾਹੁੰਦਾ। ਸਭ ਤੋਂ ਪਹਿਲਾਂ ਰਸਨਾ ਨੂੰ ਕਰੋ ਪਵਿੱਤਰ ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਰਾਓ, ਆਪਾਂ ਸਾਰੇ ਕਿਸਾਨ ਵੀਰ ਬੈਠੇ ਹਾਂ। ਆਪਾਂ ਸਾਰਿਆਂ ਨੂੰ ਪਤਾ ਕਿ ਪਿਛਲੇ ਦਿਨੀ ਜਦੋਂ ਬਾਰਿਸ਼ਾਂ ਹੋਈਆਂ ਤਾਂ ਬਾਰਿਸ਼ਾਂ ਹੋਣ ਤੋਂ ਬਾਅਦ ਬਹੁਤ ਸਾਰੇ ਜਿਹੜੇ ਫਸਲਾਂ ਦੀ ਬਰਬਾਦੀ ਹੋਈ, ਮਕਾਨਾਂ ਦੀ ਬਰਬਾਦੀ ਹੋਈ, ਪਸ਼ੂਆਂ ਦੀ ਬਰਬਾਦੀ ਹੋਈ, ਬਹੁਤ ਵੱਡਾ ਨੁਕਸਾਨ ਜ਼ਿਮੀਂਦਾਰਾਂ ਨੇ ਚੱਲਿਆ। ਉਸ ਸਬੰਧ ਵਿੱਚ ਮੈਂ ਤੁਹਾਡੇ ਪਿੰਡ 'ਚ ਆਇਆ। ਇਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਕਰਕੇ। ਹੁਣ ਤਾਂ ਨਹੀਂ ਲੋਕਾਂ ਨੂੰ ਦਫ਼ਤਰਾਂ 'ਚ ਖੱਜਲ ਖੁਆਰੀ ਹੋਣਾ, ਹੁਣ ਤਾਂ ਨਹੀਂ ਜਾਣਾ ਪੈਂਦਾ ਦਫ਼ਤਰਾਂ 'ਚ। ਹੁਣ ਤਾਂ ਤੁਸੀਂ ਆਨਲਾਈਨ ਕੋਈ ਚੀਜ਼ ਅਪਲਾਈ ਕਰੋ, ਆਪਣੇ ਆਪ ਤੁਹਾਡੀ ਚੀਜ਼ ਰੈਡੀ ਹੋ ਕੇ ਤੁਹਾਡੇ ਘਰਾਂ ਤੱਕ ਪਹੁੰਚਦੀ ਹੈ।
ਤੋ ਜੋ ਪਿਛਲੀਆਂ ਸਰਕਾਰਾਂ 'ਚ ਹੋਇਆ ਉਹ ਸਾਰਿਆਂ ਨੂੰ ਪਤਾ ਜੋ ਹੁੰਦਾ ਰਿਹਾ। ਲੜਾਈ ਝਗੜੇ, ਮਾਰ ਧਾੜ, ਬੱਸਾਂ ਭਰ ਭਰ ਕੇ ਕੋਰਟਾਂ ਕਚਹਿਰੀਆਂ 'ਚ ਜਾਂਦੀਆਂ ਰਹੀਆਂ। ਮੈਂ ਕਿਹਾ ਤੁਹਾਡੇ ਪਿੰਡ 'ਚ ਤਾਂ ਬੜੀ ਕਿਰਪਾ ਹੈ ਕਿ ਦੋ ਬੱਸਾਂ ਭਰ ਕੇ ਜਾਂਦੀਆਂ ਰਹੀਆਂ। ਬਹੁਤ ਚੰਗੇ। ਜਿਹੜੇ ਬੰਦੇ ਨੂੰ ਪਤਾ ਕਿ ਦੋ ਬੱਸਾਂ ਭਰ ਕੇ ਜਾਂਦੀਆਂ ਰਹੀਆਂ, ਜਿਸ ਤਰੀਕੇ ਨਾਲ ਇਹਨਾਂ welcome ਕੀਤਾ, ਉਹ ਇੱਕ ਮਿਸਾਲ ਕਿ ਬਹੁਤ ਵਧੀਆ ਤਰੀਕੇ ਨਾਲ ਭਗਵਾਨ ਸਿੰਘ ਦਾ welcome ਵੀ ਕੀਤਾ। ਏਦਾਂ ਦੇ ਥਾਣੇ ਹੋਣੇ ਚਾਹੀਦੇ ਨੇ ਤੇ ਥਾਣੇ ਇਹ ਕਿ ਫੜ ਫੜ ਲਿਆ ਕੇ ਤਾਂ ਉਹਨਾਂ ਨੂੰ ਲੰਮਿਆਂ ਪਾ ਪਾ ਕੇ ਕੁੱਟੋ ਲੋਕਾਂ ਨੂੰ। ਇਹੋ ਜਿਹੇ ਥਾਣੇ ਨਹੀਂ ਹੋਣੇ ਚਾਹੀਦੇ। ਆਹ ਤੁਸੀਂ ਇੱਕ SHO Gurdarshan, ਇੱਧਰ ਆਓ ਤੁਸੀਂ। ਇਹ SHO ਕੋਰੀ ਰੋਡ ਤੇ ਲੱਗਿਆ। ਇਹ ਨਹੀਂ ਲਾਏ ਕਿ ਲੋਕਾਂ ਵਾਸਤੇ ਪੁਰਾਣੇ ਕਿ ਮੈਂ ਫਲਾਣੇ ਨੂੰ ਕਹਿੰਦਾ ਲਿਆ ਕੇ ਓਨਾ ਚਿਰ ਛੱਡੀਂ ਨਾ ਜਿੰਨਾ ਚਿਰ ਚੀਕਾਂ ਨਾ ਮਾਰ ਕੇ ਤੋਂ ਰਿਕਾਰਡਿੰਗ ਕਰਦੇ ਫੋਨਾਂ ਤੇ ਚੀਕਾਂ ਸੁਣਾਉਂਦੇ ਰਹੇ ਨੇ। ਠੀਕ ਹੈ ਨਾ ਗੱਲ ਮੇਰੀ? ਤਾਂ ਹੁਣ ਤੁਸੀਂ ਦੱਸੋ, ਉਹੀ ਥਾਣੇ ਨੇ ਜਿੱਥੇ ਅੱਜ ਪ੍ਰਭਾਤ ਫੇਰੀਆਂ ਸੱਦੀਆਂ ਜਾ ਰਹੀਆਂ ਨੇ। ਤਾਂ ਮੈਂ ਇਹਨਾਂ ਦੀ ਡਿਊਟੀ ਲਾਈ ਆ ਸਪੈਸ਼ਲੀ ਤੌਰ ਤੇ ਕਿ ਇਸ ਵਾਰੀ ਅਗਲੀ ਵਾਰ ਆਪਾਂ ਕਿਸੇ ਗੁਰਪੁਰਬ ਤੇ ਆਪਾਂ ਅਖੰਡ ਪਾਠ ਸਾਹਿਬ ਵੀ ਉੱਥੇ ਕਰਾਵਾਂਗੇ ਜਾਂ ਸੁਖਮਨੀ ਸਾਹਿਬ ਕਰਾਵਾਂਗੇ ਥਾਣਿਆਂ ਦੇ ਵਿੱਚ ਔਰ ਲੰਗਰ ਲਾਇਆ ਜਾਇਆ ਕਰਨਗੇ। ਆਪਾਂ ਲੰਗਰ ਵੀ ਲਾਵਾਂਗੇ। ਇਦਾਂ ਦੇ ਦਫ਼ਤਰ ਬਣਾਉਣੇ ਨੇ ਤੇ ਕੋਈ ਜਲਾਦਖਾਨੇ ਨਹੀਂ ਬਣਾਉਣੇ ਆਪਾਂ ਵੀ ਜਲਾਦਖਾਨੇ ਬਣਾਉਣੇ ਨੇ। ਇਹੋ ਜਿਹੇ ਦਫ਼ਤਰ ਹੋਣੇ ਚਾਹੀਦੇ ਨੇ। ਫਿਰ ਦੇਖੋ, ਇਸ ਵਾਰ ਗੁਰੂ ਨਾਨਕ ਪਿਆਰਾ ਸੀਗਾ ਡੇਰਾ ਬਾਬਾ ਨਾਨਕ ਦਰਬਾਰ ਸਾਹਿਬ ਤੋਂ ਗੁਰੂ ਸਾਹਿਬ ਜਦੋਂ ਚੱਲੇ ਤਾਂ ਬਟਾਲੇ
ਸਤਿਕਾਰਯੋਗ ਸਾਡੇ ਸੀਐਮ ਭਗਵੰਤ ਮਾਨ ਜੀ, ਆਮ ਪਾਰਟੀ ਸਰਕਾਰ, ਜਿਨ੍ਹਾਂ ਨੇ ਕਿਸਾਨਾਂ ਵਾਸਤੇ ਬਹੁਤ ਕੁਝ ਸੋਚਿਆ ਹੈ ਔਰ ਕਿਸਾਨਾਂ ਦੀ ਮਦਦ ਕੀਤੀ ਹੈ, ਜੋ ਅੱਜ ਸਾਡੇ ਮੰਤਰੀ ਸਾਹਿਬ ਗੁਰਦੀਪ ਸਿੰਘ ਜੀ ਰੰਧਾਵਾ ਸਾਡੇ ਨਗਰ ਵਿੱਚ ਪਹੁੰਚੇ ਹਨ। ਸਾਰਿਆਂ ਕਿਸਾਨਾਂ ਨੂੰ ਮਾਣ ਦਿੱਤਾ ਹੈ। ਜੋ ਬਣਿਆ ਹੋਇਆ ਸਾਡਾ ਨੁਕਸਾਨ ਹੋਇਆ ਖਰਾਬੇ ਦਾ, ਉਹ ਅੱਜ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈ। ਇਹ ਪਹਿਲੀ ਵਾਰ ਇਹ ਸਰਕਾਰ ਨੇ ਇਹ ਹੋਇਆ ਕਿ ਘਰ ਆਣ ਕੇ ਲੀਡਰ ਜੋ ਹੈ ਸਰਕਾਰ ਕਿਸਾਨਾਂ ਦੀ ਮਦਦ ਕਰ ਰਹੇ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਗੁਰਦੀਪ ਸਿੰਘ ਰੰਧਾਵਾ ਸਾਹਿਬ ਦਾ ਔਰ ਸੀਐਮ ਭਗਵੰਤ ਮਾਨ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਮੇਰਾ ਨਾਮ ਸਰਦਾਰ ਜਸਵੰਤ ਸਿੰਘ, ਪਿੰਡ ਭਗਤਾਣਾ ਤੁਲੀਆਂ ਜੀ। ਅਸੀਂ ਰੰਧਾਵਾ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਸਾਡੀ ਹੋਏ ਖਰਾਬ ਹੋਈ ਦਾ ਜਿਹੜਾ ਵਾ ਸਾਨੂੰ ਖਰਾਬਾ ਦਿੱਤਾ ਵਾ, ਚੈੱਕ ਦਿੱਤੇ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ ਭਾਜੀ, ਅੱਜ ਰੰਧਾਵਾ ਸਾਹਿਬ ਤੁਹਾਡੇ ਕੋਲ ਪਿੰਡ ਆਏ ਸੀ, ਕੀ ਕਹਿਣਾ ਚਾਹੋਗੇ ਸਰ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਹਿਲਾਂ ਕਹਿੰਦਾ ਵੀ ਰੰਧਾਵਾ ਸਾਹਿਬ ਪਿੰਡ ਆਏ ਸੀ ਇਸ ਮਸਲੇ 'ਚ, ਜਿਹੜੇ ਸਾਡੇ ਹੜ੍ਹ ਕਾਰਨ ਖਰਾਬੇ ਲਿਖੇ ਸੀ ਮੁਰੱਬਾ ਵਾਈਜ਼, ਸੜਕੋਂ ਪਾਰ ਜਿਹੜਾ ਨੁਕਸਾਨ ਹੋਇਆ ਸੀ, ਕੋਈ 80% ਲਿਖਿਆ ਸੀ, ਕੋਈ 100% ਲਿਖਿਆ ਸੀ ਨੁਕਸਾਨ। ਉਹਦੇ ਸੰਬੰਧ ਦੇ ਵਿੱਚ ਕੱਲ ਅਸੀਂ ਐਸਡੀਐਮ ਤੇ ਤਹਿਸੀਲ ਪਟਵਾਰੀ ਗਰਦੌਰ ਸਾਰੇ ਉੱਥੇ ਮਿਲੇ ਹਾਂ, ਉਹਨਾਂ ਨੂੰ ਜਾ ਕੇ ਆਪਣੇ ਖਾਤੇ ਨੰਬਰ ਦਿੱਤੇ ਆ ਆਨਲਾਈਨ। ਤੇ ਕੁਝ ਇੱਥੇ ਘਰਾਂ ਦਾ ਨੁਕਸਾਨ ਹੋਇਆ ਜਿਹੜਾ, ਉਹਨਾਂ ਬਾਰੇ ਕੁਝ ਕੱਲ ਲੋਕਾਂ ਨੇ ਉੱਥੇ ਪਰੇਸ਼ਾਨੀ ਬੜੀ ਸੀ ਤਹਿਸੀਲੇ ਜਾਣ ਆਉਣ ਦੀ, ਕੋਈ ਕਹਿੰਦਾ ਸੀ ਜੇ ਫਾਰਮ ਲਿਆਓ, ਕੁਝ ਲਿਆਓ, ਕੁਝ ਕੁਝ ਲਿਆਓ। ਫਿਰ ਕੱਲ ਉਹਨਾਂ ਨੇ ਸਾਨੂੰ ਮਤਲਬ ਪਟਵਾਰੀ ਸਾਹਿਬ ਨੇ ਤਸੱਲੀ ਦਵਾਈ ਵੀ ਕੋਈ ਗੱਲ ਨਹੀਂ, ਤੁਸੀਂ ਖਾਤੇ ਤੇ ਆਪਣਾ ਆਧਾਰ ਕਾਰਡ ਸਾਨੂੰ ਦੇ ਦਿਓ, ਖਾਤੇ ਨੰਬਰ ਤੇ ਅਸੀਂ ਉਹਨਾਂ 'ਚ ਆਪਣੀ ਆਨਲਾਈਨ ਪੇਮੈਂਟ ਪਵਾ ਦਾਂਗੇ। ਅਸੀਂ ਕੱਲ ਕੁਝ ਬੰਦੇ ਸਾਡੇ ਪਿੰਡੋਂ ਗਏ ਵੀ ਆ, 10 20 50 ਦੇ ਕੇ ਆਏ ਨੇ। ਕੁਝ ਬੰਦਿਆਂ ਦਾ ਅਸੀਂ ਰੰਧਾਵਾ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜਾ ਸਾਡਾ ਪਿੰਡ ਪਹੁੰਚ ਕੇ ਤੇ ਸਾਨੂੰ ਦੱਸਿਆ ਗਿਆ ਵੀ ਸਾਡੇ ਪਿੰਡ 'ਚ ਇੰਨੇ ਲੱਖ ਇੰਨੇ ਕਰੋੜ ਖਰਾਬਾ ਹੋ ਰਿਹਾ, ਜੋ ਵੀ ਪਸ਼ੂਆਂ ਦਾ ਵਾ, ਘਰਾਂ ਦਾ ਵਾ, ਉਹਨਾਂ ਨੇ ਸਾਨੂੰ ਸਾਡੇ ਪਿੰਡ ਪਹੁੰਚ ਕੇ ਪੰਜਾਂ ਸੱਤਾਂ ਪਿੰਡਾਂ ਨੂੰ ਲਾਗੇ ਲਾਗੇ ਝਾਕ ਕਰਾਇਆ ਵਾ ਵੀ ਤੁਹਾਡਾ ਇੰਨਾ ਖਰਾਬਾ ਵਾ, ਇੰਨਾ ਪਸ਼ੂਆਂ ਦਾ, ਇੰਨਾ ਮਾਲੀ ਜਾਨੀ ਘਰਾਂ ਦਾ ਨੁਕਸਾਨ ਜਿਹੜਾ ਜੋ ਜੋ ਵੀ ਖਰਾਬੇ ਪਏ ਆ, ਉਹਨਾਂ ਇਕੱਲੇ ਇਕੱਲੇ ਨੂੰ ਪਿੰਡ ਵਾਈਜ਼ ਡਿਟੇਲ 'ਚ ਗਿਣਾਤੇ ਆ ਤੇ ਹੁਣ ਲੋਕਾਂ ਦੇ ਆਨਲਾਈਨ ਇੱਕ ਦੋ ਦਿਨਾਂ ਚ ਖਾਤਿਆਂ 'ਚ ਆ ਜਾਣਗੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ
ਅੱਜ ਸ਼ਾਹਪੁਰ ਗੁਰਾਇਆ 'ਚ ਜਿਹੜਾ ਪ੍ਰੋਗਰਾਮ ਕੀਤਾ ਗਿਆ, ਉਹ ਜਿਹੜਾ ਪਿਛਲੇ ਦਿਨੀ ਡੇਰਾ ਬਾਬਾ ਨਾਨਕ 'ਚ ਬਹੁਤ ਵੱਡੀ ਤਬਾਹੀ ਹੜ੍ਹਾਂ ਨੇ ਮਚਾਈ ਸੀ, ਉਹਦੇ ਸੰਬੰਧ 'ਚ ਜਿਹੜਾ ਪ੍ਰਤੀ ਏਕੜ 20,000 ਰੁਪਇਆ ਮੁਆਵਜ਼ਾ ਸੀਐਮ ਸਾਹਿਬ ਵੱਲੋਂ ਅਨਾਉਂਸ ਕੀਤਾ, ਉਹਦਾ ਤੇ ਜਿਹੜੇ ਮਕਾਨ ਖਰਾਬ ਹੋਏ ਨੇ ਜਾਂ ਕਿਸੇ ਦੇ ਪਸ਼ੂ ਆ, ਉਹ ਲਗਭਗ 3 ਕਰੋੜ 97 ਲੱਖ ਰੁਪਇਆ ਜ਼ਮੀਨਾਂ ਦਾ ਮੁਆਵਜ਼ਾ ਬਣਦਾ। ਪੰਜਾਂ ਪਿੰਡਾਂ ਦੇ ਲੋਕਾਂ ਨੇ ਇੱਥੇ ਬੁਲਾਇਆ। ਉਸ ਪਸ਼ੂਆਂ ਦਾ 3 ਲੱਖ ਰੁਪਇਆ ਦੇ ਲਗਭਗ 88 ਕਿ 90 ਲੱਖ ਰੁਪਏ ਦੇ ਸਮਥਿੰਗ ਜਿਹੜਾ ਉਹ ਆਪਣਾ ਮਕਾਨਾਂ ਦੇ ਜਿਹੜੇ ਆ ਜਿਨ੍ਹਾਂ ਦੇ ਖਰਾਬ ਹੋਏ ਨੇ, ਉਹ ਜਿਹੜੇ ਨੇ ਅੱਜ ਇੱਥੇ ਵੰਡ ਕੇ ਮੈਂ ਚੱਲੇ।
ਜੇ ਮਕਾਨਾਂ ਦੀ ਗੱਲ ਕੀਤੀ, ਪਸ਼ੂਆਂ ਦੀ ਗੱਲ ਕੀਤੀ ਜਾਵੇ, ਉਹਨਾਂ ਕਿਸ ਤਰ੍ਹਾਂ ਪੇਮੈਂਟ ਕੀਤੀ ਗਈ ਹੈ?
ਬਿਲਕੁਲ ਜੀ, ਉਹਨਾਂ ਦੇ ਖਾਤਿਆਂ 'ਚ ਪੇਮੈਂਟ ਜਾਣੀ ਹੈ ਜੀ, ਹਰ ਬੰਦੇ ਦੇ ਖਾਤੇ।
ਨਹੀਂ, ਕਿੰਨੇ ਕਿੰਨੇ ਪੈਸੇ ਦਿੱਤੇ ਗਏ?
ਦੇਖੋ ਜੀ, ਜਿਹੜਾ ਮਕਾਨ ਬਿਲਕੁਲ ਖਤਮ ਉਹਦਾ 1,20,000 ਰੁਪਇਆ, ਤਾਂ ਜਿਹੜਾ ਰਿਪੇਅਰ ਵਾਲਾ ਜਿਹਨੂੰ ਤਰੇੜਾਂ ਆ ਗਈਆਂ ਉਹਦਾ 40,000 ਰੁਪਇਆ ਜਿਹੜਾ ਸਰਕਾਰ ਨੇ ਕੀਤਾ। ਇਹ ਪਹਿਲੀ ਵਾਰੀ ਹੋਇਆ ਕਿ 40,000 ਰੁਪਇਆ ਕਿਸੇ ਮਕਾਨ ਦੀ ਰਿਪੇਅਰ ਦਾ ਆਮ ਆਦਮੀ ਪਾਰਟੀ ਨੇ ਫੈਸਲਾ ਕੀਤਾ ਦੇਣ ਦਾ।
ਤੇ ਪਸ਼ੂਆਂ ਬਾਰੇ ਗੱਲ ਕੀਤੀ ਜਾਵੇ?
ਪਸ਼ੂਆਂ ਦਾ ਇੱਕ ਪਸ਼ੂ ਦਾ ਮਟੀਰੀਅਲ 37,500 ਰੁਪਇਆ ਇੱਕ ਪਸ਼ੂ ਦਾ, ਜਿਹੜਾ ਹੜ੍ਹ ਦੌਰਾਨ ਜਿਹੜੀ ਮੌਤ ਹੋ ਗਈ ਹੈ ਜਾਂ ਰੁੜ ਗਿਆ।
ਹੁਣ ਵੀ ਤਰ੍ਹਾਂ ਪੁੱਛਿਆ, ਸ਼ਾਹਪੁਰ ਦੇ ਕਿੰਨੇ ਪਿੰਡਾਂ ਤੱਕ ਵੰਡੇ ਗਏ ਅੱਜ?
ਲਗਭਗ 5 ਪਿੰਡ।
ਤੇ ਕਿੰਨੇ ਕਰੋੜ ਦੀ ਰਕਮ ਹੈ?
ਮੈਂ ਤਾਂ ਦੱਸਿਆ ਕਿ 3 ਕਰੋੜ ਤਾਂ ਲਗਭਗ 97 ਲੱਖ ਰੁਪਇਆ ਜ਼ਮੀਨਾਂ ਦਾ ਮੁਆਵਜ਼ਾ, ਤਾਂ ਪਸ਼ੂਆਂ ਦਾ ਵੱਖਰਾ ਤੇ ਮਕਾਨਾਂ ਦਾ ਵੱਖਰਾ।